ਵੀਜ਼ਾ ਆ ਗਿਆ ਤੇ ਇਹਨਾਂ ਨੇ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਕੈਨੇਡਾ ਭੇਜ ਦਿੱਤਾ ਗਾ।
ਠੀਕ ਹੈ।
ਪਾਸਪੋਰਟਾਂ ਦੀ।
ਜਮਾ ਓਕੇ ਆ ਬਈ, ਠੀਕ ਆ।
ਨਵੰਬਰ ਤੇ ਇੱਕ ਗਿਆ ਜੀ।
ਤੇ ਹੁਣ ਤੁਹਾਡਾ ਵੀਜ਼ਾ ਆਇਆ।
ਹੁਣ ਮੇਰਾ ਚੌਥਾ ਵੀਜ਼ਾ ਜੀ।
ਤੁਸੀਂ ਜਿਵੇਂ ਦੱਸਿਆ ਕਿ ਬੜੇ ਨਾਮੀ ਤੁਸੀਂ ਸੈਂਟਰਾਂ ਤੇ ਘੁੰਮੇ ਹੋ, ਬਹੁਤ ਏਜੰਟਾਂ ਕੋਲੇ ਗਏ ਹੋ, ਤੁਹਾਨੂੰ ਖਰਚਾ ਕੋਈ ਆਮ ਨਾਲੋਂ ਵੱਧ ਪਿਆ ਇੱਥੇ ਜਾਂ?
ਜੀ। ਨਹੀਂ, ਸਾਨੂੰ ਬਹੁਤ ਘੱਟ ਲੱਗ।
ਦਿਲ ਨਹੀਂ ਸਿੱਟਣਾ ਚਾਹੀਦਾ, ਦਿੱਲੀ ਟਰੈਵਲਸ ਵੱਲ ਆਉਣਾ ਚਾਹੀਦਾ ਗਾ, ਕਿਉਂਕਿ ਇਹ ਸਰ ਗਾਰੰਟੀ ਦਿੰਦੇ ਨੇਗੇ ਵੀ ਵੀਜ਼ਾ ਆਊਗਾ ਅਤੇ ਵੀਜ਼ਾ ਹਮੇਸ਼ਾ ਆਉਂਦਾ ਗਾ।
ਜੀ।
ਜਿੰਨੀ ਵਾਰ ਵੀ ਮੈਂ ਦੇਖਿਆ ਗਾ, ਮੇਰੇ ਮਾਮਾ ਜੀ ਦਾ ਵੀਜ਼ਾ ਵੀ ਇੱਥੇ ਦੀ ਪਹਿਲਾਂ ਦੋ ਵਾਰ ਰਿਫਿਊਜ਼ਲ ਸੀਗੀ, ਬਹੁਤ ਵੱਡੇ ਏਜੰਟਸ ਤੋਂ ਰਿਫਿਊਜ਼ਲ ਆਈ ਸੀਗੀ ਉਹਨਾਂ ਦੀ।
ਓਕੇ।
ਇਸ ਕਰਕੇ ਉਹਨਾਂ ਦਾ ਵੀਜ਼ਾ ਜਿਹੜਾ ਉਹ 17 ਡੇਜ਼ 'ਚ ਆ ਗਿਆ ਸੀ ਓਨਲੀ, ਬਹੁਤ ਘੱਟ ਫੀਸ 'ਤੇ।
ਮੋਟੀਵੇਸ਼ਨਲ ਸਪੀਕਰ ਲਿਆਉਣਾ ਸੀ ਤੁਸੀਂ ਨਾਲ ਕੋਈ।
ਸੋ ਦੋਸਤੋ, ਹੁਣ ਆਪਣੇ ਨਾਲ ਜਗਦੀਪ ਜੀ ਨੇ, ਜੋ ਕਿ ਦਾ ਦਿੱਲੀ ਟਰੈਵਲ ਦੇ MD ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੰਨਾ ਸਕਸੈਸ ਰੇਟ ਹੈ। ਸਭ ਤੋਂ ਪਹਿਲਾਂ ਜਗਦੀਪ ਜੀ, ਤੁਹਾਡਾ ਬਹੁਤ ਸਵਾਗਤ ਹੈ ਸਾਡੀ ਟੀਮ ਵੱਲੋਂ ਸਾਡੇ ਪੇਜ ਤੇ।
ਹਾਂਜੀ, ਤੇ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਵੀਰ ਜੀ ਸਾਡੇ ਕੋਲ ਪਹੁੰਚਣ ਤੇ, ਤੁਹਾਡਾ ਤੇ ਤੁਹਾਡੀ ਟੀਮ ਦਾ।
ਜੀ, Thank you. ਅੱਛਾ, ਅੱਜ ਮੈਂ ਦੇਖਿਆ ਤੁਹਾਡੇ ਕੋਲ ਕਾਫੀ ਵੀਜ਼ੇ ਆਏ ਪਏ ਨੇ, ਆਲਮੋਸਟ ਕੈਨੇਡਾ ਦੇ ਹੀ ਨੇ ਜ਼ਿਆਦਾ।
ਹਾਂਜੀ,
ਤੁਸੀਂ ਕਿੰਨੇ ਟਾਈਮ ਤੋਂ ਕਰ ਰਹੇ ਹੋ ਇਹ ਕੰਮ?
ਅਸੀਂ ਜੀ 2017 ਦੇ ਵਿੱਚ ਸ਼ੁਰੂ ਕੀਤਾ ਸੀ। 2017 ਤੋਂ ਲੈ ਕੇ ਅੱਜ ਤੱਕ ਆਪਣਾ ਸਕਸੈਸਫੁਲੀ ਬਿਜ਼ਨਸ ਰਨ ਕਰ ਰਹੇ ਹਾਂ।
ਜੀ।
ਪਹਿਲਾਂ ਬਿਜ਼ਨਸ ਮਾਡਲ ਸਾਡਾ ਇਦਾਂ ਸੀ ਵੀ ਅਸੀਂ ਮੈਕਸਿਮਮ ਏਜੰਟਸ ਦੇ ਲਈ ਅਪਲਾਈ ਕਰਦੇ ਸੀਗੇ, ਲਾਈਕ ਸਾਡਾ ਬੈਕ ਐਂਡ ਦੇ ਉੱਪਰ ਕੰਮ ਸੀਗਾ, ਅਸੀਂ ਡਾਇਰੈਕਟ ਕਲਾਇੰਟ ਨਹੀਂ ਡੀਲ ਕਰਦੇ ਸੀ, ਏਜੰਟਸ ਦਾ ਕੰਮ ਕਰਦੇ ਸੀ।
ਓ ਮਤਲਬ ਪਹਿਲਾਂ ਏਜੰਟ ਤੁਹਾਡੇ ਤੋਂ ਕੰਮ ਕਰਾਉਂਦੇ ਸੀ, ਤੁਸੀਂ ਮੇਨ ਫਾਈਲਾਂ ਖੁਦ ਅਪਲਾਈ ਕਰਦੇ ਸੀ।
ਜੀ, ਫਾਈਲਿੰਗ।
ਜਿਹੜੇ ਲੋਕ ਕਈ ਖੁਦ ਅਪਲਾਈ ਨਹੀਂ ਕਰ ਸਕਦੇ, ਉਹ ਤੁਹਾਡੇ ਤੋਂ ਕਰਾ ਲੈਂਦੇ।
ਜੀ। ਜੀ, ਬਿਲਕੁਲ ਬਿਲਕੁਲ।
ਚਲੋ ਅੱਛਾ, ਤੁਸੀਂ ਕਿੱਥੇ ਕਿੱਥੇ ਦਾ ਵੀਜ਼ਾ ਅਪਲਾਈ ਕਰਦੇ ਹੋ, ਮੇਨਲੀ ਕਿਹੜੇ ਦੇਸ਼ ਦਾ ਕੰਮ ਕਰਦੇ ਹੋ?
ਸਭ ਤੋਂ ਜ਼ਿਆਦਾ ਤਾਂ ਅਗਰ ਅਸੀਂ ਕਹੀਏ ਤਾਂ ਪ੍ਰਾਇਮਰੀ ਦਾ ਸਾਡਾ ਜਿਹੜਾ ਪ੍ਰੋਡਕਟ ਆ ਉਹ ਕੈਨੇਡਾ ਹੀ ਆ।
ਕੈਨੇਡਾ।
ਕੈਨੇਡਾ ਦਾ ਹਰ ਤਰ੍ਹਾਂ ਦਾ ਵੀਜ਼ਾ ਅਪਲਾਈ ਕਰਦੇ ਆ ਤੇ ਮਤਲਬ ਪਰ ਉਹੀ ਚੀਜ਼ ਆ, ਜਦੋਂ ਆਪਾਂ ਇੱਕ ਚੀਜ਼ ਰੱਖਦੇ ਹਾਂ ਤਾਂ ਪਰਫੈਕਸ਼ਨ ਵੀ ਆ ਜਾਂਦੀ ਹੈ, ਤਾਂ ਸਾਡੀ ਪਰਫੈਕਸ਼ਨ ਵੀ ਆ ਉਸ ਚੀਜ਼ 'ਚ।
ਜੀ। ਜੀ।
ਬਟ ਅਸੀਂ ਨੇ ਹੁਣ UK ਵੀ ਸਟਾਰਟ ਕਰਤਾ ਹੋਇਆ।
ਜਿਹੜਾ ਸਟੱਡੀ ਵੀਜ਼ੇ ਦੇ ਵਿੱਚ ਆ, ਤੁਸੀਂ ਉਹਦੇ 'ਚ ਕਿੱਥੇ ਕਿੱਥੇ ਦਾ, ਕੈਨੇਡਾ ਤੋਂ ਇਲਾਵਾ ਹੋਰ ਕਿਹੜਾ ਕਰਦੇ ਹੋ?
ਹਾਂਜੀ, ਸਟੱਡੀ ਵੀਜ਼ਾ ਦੇ ਵਿੱਚ ਜੀ ਪਹਿਲਾਂ ਤਾਂ ਕੈਨੇਡਾ ਹੀ ਕਰ ਰਹੇ ਸੀਗੇ।
ਜੀ।
ਮੋਸਟਲੀ ਸਾਡੇ ਕੋਲ ਜੋ ਫਾਈਲਿੰਗ ਆਉਂਦੀ ਸੀ ਏਜੰਟਸ ਕੋਲੋਂ ਤਾਂ ਉਹ ਵੀ ਕੈਨੇਡਾ ਲਈ ਸੀਗੀ।
ਜੀ।
Then ਜਿਹੜਾ ਅਸੀਂ ਨੇ ਫਿਰ ਆ ਕੇ ਕਲਾਇੰਟਸ ਦੇ ਲਈ ਸਟਾਰਟ ਕੀਤਾ ਆਪਣਾ, ਤਾਂ ਉਹ ਵੀ ਕੈਨੇਡਾ ਹੀ ਕੀਤਾ। ਬਟ ਹੁਣ ਅਸੀਂ ਨੇ UK ਵੀ ਸਟਾਰਟ ਕੀਤਾ।
ਠੀਕ ਹੈ, ਕੈਨੇਡਾ ਤੇ UK ਦਾ ਕਰਦੇ ਹੋ। ਅੱਛਾ, ਸਟੱਡੀ ਵੀਜ਼ੇ ਤੋਂ ਇਲਾਵਾ ਹੋਰ ਤੁਸੀਂ ਵਿਜ਼ਟਰ ਵੀਜ਼ਾ, ਸਪਾਊਸ ਵੀਜ਼ਾ ਜਾਂ ਟੂਰਿਸਟ ਵੀਜ਼ਾ, ਇਹਨਾਂ ਦੇ ਵਿੱਚ ਵੀ ਕਰ ਰਹੇ ਹੋ?
ਜੀ ਬਿਲਕੁਲ ਜੀ, ਬਿਲਕੁਲ, ਸਾਰੇ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਡੀਲ ਕਰਦੇ ਹਾਂ, ਹਰ ਤਰ੍ਹਾਂ ਦਾ।
ਸਪਾਊਸ ਵੀਜ਼ਾ ਦਾ ਜਿਹੜਾ ਜਗਦੀਪ ਜੀ ਅੱਜ ਕੱਲ੍ਹ ਕਿਹਾ ਜਾ ਰਿਹਾ ਕੈਨੇਡਾ ਬਾਰੇ ਖਾਸ ਕਰਕੇ, ਤੁਹਾਨੂੰ ਪਤਾ ਅਫਵਾਹਾਂ ਬਹੁਤ ਉੱਡਦੀਆਂ ਨੇ, ਕੋਈ ਗੌਰਮੈਂਟ ਮਾੜਾ ਜਿਹਾ ਥੋੜ੍ਹਾ ਜਿਹਾ ਚੇਂਜ ਕਰਦੀ ਹੈ ਤਾਂ ਬਹੁਤ ਅਫਵਾਹਾਂ ਉੱਡਦੀਆਂ ਨੇ।
ਜੀ, ਬਿਲਕੁਲ ਜੀ, ਬਿਲਕੁਲ
ਹੁਣ ਕਿਹਾ ਜਾ ਰਿਹਾ ਕਿ ਜਿਹੜੇ ਬੱਚੇ ਸਤੰਬਰ ਦੇ ਵਿੱਚ ਜਾਣਗੇ ਉਹ ਸਪਾਊਸ ਨੂੰ ਨਹੀਂ ਬੁਲਾ ਸਕਣਗੇ। ਕੀ ਇਹਦੇ ਵਿੱਚ ਕੋਈ ਹੈ ਸੱਚਾਈ?
ਬਿਲਕੁਲ ਜੀ, ਸਤੰਬਰ ਦੇ ਵਿੱਚ, ਬਟ ਉਹਦੇ ਵਿੱਚ ਵੀ ਜਿੱਦਾਂ ਕਹਿੰਦੇ ਵੀ ਹਰ ਇੱਕ ਚੀਜ਼ ਦੇ ਵਿੱਚ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ।
ਜੀ।
ਇਹ ਚੀਜ਼ ਹੈ ਜ਼ਰੂਰ, ਬਟ ਇਹ ਸਿਰਫ ਅੰਡਰ ਗ੍ਰੈਜੂਏਟ ਕੋਰਸ ਦੇ ਲਈ ਹੈ। ਅਗਰ ਕੋਈ ਮਾਸਟਰ ਡਿਗਰੀ ਦੇ ਲਈ ਜਾ ਰਿਹਾ ਤਾਂ ਉਹ ਸਪਾਊਸ ਨੂੰ ਉਦਾਂ ਹੀ ਬੁਲਾ ਸਕਦਾ, ਨਾ ਕਿ ਉਹਨਾਂ ਦੇ ਉੱਪਰ ਕੋਈ ਰੋਕ ਟੋਕ ਨਹੀਂ ਹੈ, ਸਭ ਕੁਝ ਉਦਾਂ ਹੀ ਚੱਲ ਰਿਹਾ।
ਜੀ। ਚਲੋ, ਜਿਹੜੇ ਬੱਚੇ ਗਏ ਹੋਏ ਨੇ ਉਹਨਾਂ ਦੇ ਭਵਿੱਖ ਨੂੰ ਕੋਈ ਖਤਰਾ, ਜਾਂ ਜਿਹੜੇ ਹੁਣ ਜਾ ਰਹੇ ਨੇ?
ਨਹੀਂ, ਇਹ ਤਾਂ ਜੀ ਬਿਲਕੁਲ ਥੋੜੀ ਮਿੱਥ ਜ਼ਿਆਦਾ ਫੈਲ ਗਈ। ਜਿੱਦਾਂ ਕੋਈ ਚੇਂਜ ਹੁੰਦੀ ਹੈ, ਅੱਜ ਕੱਲ੍ਹ YouTube ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ, ਵਿਊਜ਼ ਲੈਣ ਲਈ ਲੋਕੀ ਪਾਉਂਦੇ ਨੇ ਬਹੁਤ ਚੀਜ਼ਾਂ, ਬਟ ਇਦਾਂ ਦਾ ਕੁਝ ਨਹੀਂ ਹੈ।
ਹਾਂ ਹਾਂ,
ਕੈਨੇਡਾ ਨੇ ਆਲਰੇਡੀ ਆਪਣਾ ਅਨਾਉਂਸ ਕਰ ਚੁੱਕਿਆ ਕਈ, ਮਤਲਬ ਕਿ ਆਉਣ ਵਾਲੇ 2-4 ਸਾਲਾਂ ਦੇ ਅੰਦਰ ਅੰਦਰ ਉਹਨਾਂ ਨੇ ਤਕਰੀਬਨ 10 ਲੱਖ ਨੂੰ ਤਾਂ PR ਦੇਣੀ ਹੈ, ਤਾਂ ਆਪਾਂ ਕਿਸ ਤਰੀਕੇ ਨਾਲ।
ਅਸੀਂ ਤੁਹਾਡੇ ਕੋਲੇ ਤਾਂ ਹੀ ਪਹੁੰਚੇ ਹਾਂ ਕਿਉਂਕਿ ਅੱਜ ਕੱਲ੍ਹ ਹਰ ਕੋਈ ਆਪਣੇ ਵਿਚਾਰ YouTube ਤੇ ਰੱਖਦਾ, ਭਾਵੇਂ ਜਾਣਕਾਰੀ ਹੋਵੇ ਜਾਂ ਨਾ, ਪਰ ਤੁਸੀਂ ਪ੍ਰੋਫੈਸ਼ਨਲ ਹੋ, ਇਸ ਲਈ ਤੁਹਾਡੇ ਕੋਲ ਪਹੁੰਚੇ ਹਾਂ।
ਜੀ ਹਾਂਜੀ ਹਾਂਜੀ ਜੀ ਜੀ
ਚਲੋ, ਬਾਕੀ ਜਿਵੇਂ ਹੁਣ ਵੀਰ ਉਹਨਾਂ ਦਾ ਤੁਸੀਂ ਲਵਾਇਆ ਸੀ ਵੀਜ਼ਾ, ਜਿਹੜੇ ਟੂਰਿਸਟ ਵੀਜ਼ਾ ਲਵਾ ਕੇ ਦਿੱਤਾ ਤੁਸੀਂ ਸਪਾਂਸਰ ਤੇ, ਇਹਦਾ ਕਿੰਨਾ ਕੁ ਸਕਸੈਸ ਰੇਟ ਆ?
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਸਪਾਂਸਰ ਮੰਗਾਉਂਦਾ ਤਾਂ ਕਿੰਨੇ ਕੁ ਚਾਂਸ ਹੁੰਦੇ ਆ ਵੀਜ਼ਾ ਦੇ?
ਅਗਰ ਭਾਜੀ ਸਿੰਪਲ ਟੂਰਿਸਟ ਵੀਜ਼ਾ ਟਰਾਈ ਕਰਦੇ ਆ ਤਾਂ ਉਹਦੇ ਥੋੜੇ ਘੱਟ ਹੁੰਦੇ ਆ ਚਾਂਸਸ, ਬਟ ਅਗਰ ਤੁਹਾਨੂੰ ਕੋਈ ਸਪਾਂਸਰ ਕਰ ਰਿਹਾ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ 70 ਤੋਂ 80% ਚਾਂਸਸ ਹੁੰਦੇ ਆ ਤੁਹਾਡੇ ਵੀਜ਼ਾ ਸਕੋਰ ਹੋਣ ਦੇ।
ਓਕੇ, ਸੋ ਦੋਸਤੋ, ਆਪਾਂ ਸੁਣਿਆ ਕਿ 70 ਤੋਂ 80% ਚਾਂਸ ਨੇ ਜੇ ਕੋਈ ਤੁਹਾਡਾ ਜਾਣ ਪਛਾਣ ਦਾ ਤੁਹਾਨੂੰ ਸਪਾਂਸਰਸ਼ਿਪ ਭੇਜਦਾ, ਭਾਵੇਂ ਤੁਹਾਡਾ ਦੋਸਤ ਜਾਂ ਰਿਸ਼ਤੇਦਾਰ ਹੋਵੇ। ਇਸ ਲਈ ਅਫਵਾਹਾਂ ਤੋਂ ਬਚੋ। ਤੁਸੀਂ ਇੱਥੇ ਦਾ ਦਿੱਲੀ ਟਰੈਵਲ ਦਾ ਜਿਹੜਾ ਦਫ਼ਤਰ ਹੈ, ਧੂਰੀ ਦੇ ਵਿੱਚ ਬਣਿਆ ਹੋਇਆ, ਸ਼ੂਗਰ ਮਿਲ ਰੋਡ ਦੇ ਉੱਤੇ ਜਗਨਨਾਥ ਪੈਟਰੋਲ ਪੰਪ ਦੇ ਨੇੜੇ ਹੈ, ਜਿਹਨੂੰ ਆਪਾਂ ਪੁਰਾਣਾ ਮਲੇਰਕੋਟਲਾ ਰੋਡ ਵੀ ਕਹਿੰਦੇ ਆ। ਤੁਸੀਂ ਸੂਆ ਲੰਘੋਗੇ ਤਾਂ ਅੱਗੇ ਜਾ ਕੇ ਸੱਜੇ ਹੱਥ ਦਾ ਦਿੱਲੀ ਟਰੈਵਲ ਦਾ ਬੋਰਡ ਲੱਗਿਆ ਮਿਲੂ ਤੁਹਾਨੂੰ। ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਅੱਛਾ, ਅੱਜ ਤੁਸੀਂ ਕਿੰਨੇ ਬੱਚਿਆਂ ਦਾ ਵੀਜ਼ਾ ਜਿਹੜਾ ਆਇਆ ਤੁਹਾਡੇ ਕੋਲੇ, ਕਿੰਨੇ ਬੱਚਿਆਂ ਨੂੰ ਪਾਸਪੋਰਟ ਵੰਡ ਰਹੇ ਹੋ ਅੱਜ?
ਤਕਰੀਬਨ 15 ਬੱਚਿਆਂ ਨੂੰ ਪਾਸਪੋਰਟ ਵੰਡ ਰਹੇ ਹਾਂਗੇ ਜੀ, ਤੇ ਉਸ ਤੋਂ ਇਲਾਵਾ ਕੁਝ ਵਿਜ਼ਟਰ ਵੀਜ਼ਾ ਵੀ ਨੇ, ਉਹ ਵੀ ਵੰਡਣੇ ਨੇ।
ਜੀ। ਓਕੇ ਜੀ।
ਜੀ
ਅੱਛਾ ਜਗਦੀਪ ਜੀ, ਇੱਕ ਕਈ ਬੰਦਿਆਂ ਦੇ ਜਿਹੜੇ ਆ ਵੀਜ਼ਾ ਰਿਜੈਕਟ ਹੋ ਜਾਂਦੇ ਆ, ਕਈਆਂ ਦਾ ਇੱਕ ਵਾਰ ਹੋ ਜਾਂਦਾ, ਦੋ ਵਾਰ ਹੋ ਜਾਂਦਾ, ਕੀ ਉਹਨਾਂ ਦਾ ਵੀ ਕੋਈ ਚਾਂਸ ਹੁੰਦਾ ਦੁਬਾਰਾ ਵੀਜ਼ਾ ਲੱਗਣ ਦਾ?
ਹਾਂਜੀ, ਬਿਲਕੁਲ ਜੀ ਬਿਲਕੁਲ। ਚਾਰ ਚਾਰ ਵੀਜ਼ਾ, ਮਤਲਬ ਰਿਫਿਊਜ਼ਲਸ ਤੋਂ ਬਾਅਦ ਵੀ ਵੀਜ਼ਾ ਲੱਗਦਾ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਨਹੀਂ ਲੱਗ ਸਕਦਾ।
ਜੀ। ਹਾਂਜੀ।
ਕਦੇ ਕਦੇ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਪਰ ਰਿਫਿਊਜ਼ਲ ਦੇ ਵਿੱਚ ਇੱਕ ਚੀਜ਼ ਜ਼ਰੂਰ ਹੁੰਦੀ ਹੈ ਜੀ, ਰਿਫਿਊਜ਼ਲ ਵੀ ਡਿਪੈਂਡ ਕਰਦਾ, ਮਤਲਬ ਕਿ ਸਭ ਤੋਂ ਪਹਿਲਾਂ ਅਗਰ ਕੋਈ ਰਿਫਿਊਜ਼ ਕੇਸ ਸਾਡੇ ਕੋਲ ਆਉਂਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਦੇ ਕੇਪਸ ਨੋਟ ਜਾਂ GCMS notes proper ਕਢਾਏ ਜਾਣ।
ਜੀ।
ਜੇ ਕਲਾਇੰਟ ਨੂੰ ਪੂਰੀ ਫਾਈਲ ਦੇ ਵਿੱਚ ਬਾਰੇ ਪਤਾ ਹੈ ਕਿ ਉਹਨੇ ਪ੍ਰੀਵੀਅਸਲੀ ਕੀ ਲਗਾਇਆ ਸੀ, ਮੇਨਲੀ ਡਾਕੂਮੈਂਟਸ, Then ਤਾਂ ਆਪਾਂ ਐਨਰੋਲ ਕਰਦੇ ਹਾਂ ਉਸ ਬੰਦੇ ਨੂੰ, ਅਦਰਵਾਈਜ਼ ਆਪਾਂ ਅਵੋਇਡ ਹੀ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਮਾਰਕੀਟ ਦਾ, ਇਹ ਨਹੀਂ ਪਤਾ ਉਹ ਏਜੰਟ ਨੇ ਆਪਣੇ ਕੋਲੋਂ ਕੋਈ ਡਾਕੂਮੈਂਟ ਐਕਸਟਰਾ ਲਗਾਤਾ ਹੋਵੇ।
ਹਾਂਜੀ। ਜੀ। ਜੀ।
ਅਗਰ ਉਸ ਤੋਂ ਬਾਅਦ ਅਸੀਂ ਪ੍ਰੋਫਾਈਲਿੰਗ ਕਰਦੇ ਹਾਂ ਉਹਦੀ, ਅਸੀਂ ਜੈਨੂਇਨ ਵੀ ਕਰਦੇ ਹਾਂ, ਤਾਂ ਸਾਡੀ ਮਿਸ ਰਿਪਰੈਜ਼ੈਂਟੇਸ਼ਨ ਦਾ ਕੇਸ ਹੋ ਸਕਦਾ, ਜਿਹਦੇ ਕਰਕੇ ਉਹ ਬੰਦਾ ਬੈਨ ਵੀ ਹੋ ਸਕਦਾ।
ਜੀ। ਮੈਂ ਦੇਖਿਆ ਕੁਝ ਬੱਚੇ ਬਾਹਰ ਗਏ ਨੇ, ਉਹਨਾਂ ਦੇ ਮਾਂ-ਪਿਓ ਦੇ ਵੀਜ਼ੇ ਦੀ ਰਿਫਿਊਜ਼ਲ ਆ ਜਾਂਦੀ ਹੈ। ਇਹਦੇ 'ਚ ਤੁਸੀਂ ਵੱਡਾ ਕਾਰਨ ਏਜੰਟ ਨੂੰ ਗਿਣਦੇ ਹੋ ਜਾਂ ਪੇਰੈਂਟਸ ਨੂੰ ਗਿਣਦੇ ਹੋ? ਕਿਉਂਕਿ ਜਿਹੜੇ ਲੋਕ ਆਉਂਦੇ ਆ, ਦੇਖੋ, ਉਹਨਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੁੰਦੀ, ਉਹ ਡਿਪੈਂਡ ਕਰਦੇ ਆ ਏਜੰਟ ਤੇ।
ਇਹ 'ਚ
ਅੱਗੇ ਉਹਨਾਂ ਨੇ ਆਪਣੇ ਹਿਸਾਬ ਨਾਲ ਕੰਮ ਕਰਾਉਣਾ ਹੁੰਦਾ।
ਉਹਦੇ ਵਿੱਚ ਤਾਂ ਜੀ ਮੈਂ 90% ਕਹੂੰਗਾ ਵੀ ਏਜੰਟ ਦਾ ਹੀ ਰੋਲ ਹੁੰਦਾ, ਕਿਉਂਕਿ ਅਗਰ ਤੁਸੀਂ ਮਤਲਬ ਬੱਚੇ ਦੇ ਕੋਲ ਲਗਾ ਰਹੇ ਹੋ ਪੇਰੈਂਟਸ ਦੀ ਪ੍ਰੋਫਾਈਲ, ਪਹਿਲੀ ਗੱਲ ਪੇਰੈਂਟਸ ਨੂੰ ਤਾਂ ਪਹਿਲਾਂ ਹੀ ਤਰਜੀਹ ਦਿੰਦੇ ਆ ਉਹ, ਤਾਂ ਵੀਜ਼ਾ ਰਿਫਿਊਜ਼ਲ ਦੇ ਵਿੱਚ ਅਸੀਂ ਮੰਨ ਕੇ ਚੱਲਦੇ ਹਾਂ ਕਿ ਵੀ 100% ਰਹਿੰਦਾ, ਕੋਈ ਰਿਫਿਊਜ਼ਲ ਨਹੀਂ ਆਉਂਦੀ, 100% ਉਹਦੀ ਅਪਰੂਵਲ ਹੀ ਅਪਰੂਵਲ ਆਉਂਦੀ ਆ।
ਜੀ ਹਾਂਜੀ, ਓਕੇ
ਤੇ ਪਰ ਸਟਿਲ ਅਗਰ ਕੋਈ ਵੀਜ਼ਾ ਰਿਫਿਊਜ਼ ਕਰਾ ਰਿਹਾ ਤਾਂ 90% ਕੋਈ ਨਾ ਕੋਈ ਕਾਰਨ ਉਹਨਾਂ ਦੀ ਪ੍ਰੋਫਾਈਲਿੰਗ ਦੇ ਵਿੱਚ ਜਾਂ ਫਾਈਲਿੰਗ ਦੇ ਵਿੱਚ ਹੀ ਰਿਹਾ ਹੋਇਆ, ਅਦਰਵਾਈਜ਼ ਵੀਜ਼ਾ ਰਿਫਿਊਜ਼ ਨਹੀਂ ਹੁੰਦਾ ਪੇਰੈਂਟਸ ਦਾ।
ਜੀ ਜੀ। ਸੋ ਦੋਸਤੋ, ਜਿਹੜਾ ਆਪਾਂ ਕਈ ਵਾਰ ਚੱਲਦੇ ਫਿਰਦੇ ਏਜੰਟਾਂ ਕੋਲ ਚਲੇ ਜਾਂਦੇ ਆ, ਕਿਸੇ ਲਾਲਚ ਦੇ ਵਿੱਚ ਆ ਕੇ ਜਾਂ ਫਸ ਜਾਂਦੇ ਆ, ਬਾਅਦ ਦੇ ਵਿੱਚ ਰਿਫਿਊਜ਼ਲਾਂ ਆਉਂਦੀਆਂ ਨੇ, ਉਹਦੇ 'ਚ ਖਰਚਾ ਵੀ ਬਹੁਤ ਹੁੰਦਾ, ਤੁਹਾਡੇ ਸਮੇਂ ਦੀ ਵੀ ਬਰਬਾਦੀ ਹੁੰਦੀ ਆ। ਉਹਦੇ ਨਾਲੋਂ ਬਿਹਤਰ ਇਹ ਹੈ ਕਿ ਅਸੀਂ ਪ੍ਰੋਫੈਸ਼ਨਲ ਲੋਕਾਂ ਕੋਲ ਜਾਈਏ। ਇਹ ਖੁਦ ਫਾਈਲਿੰਗ ਕਰਦੇ ਆ। ਕਈ ਲੋਕ ਤੁਹਾਨੂੰ ਮਾਰਕੀਟ 'ਚ ਅਜਿਹੇ ਮਿਲਣਗੇ ਜਿਹੜੇ ਤੁਹਾਡੇ ਤੋਂ ਡਾਕੂਮੈਂਟ ਲੈ ਕੇ ਅੱਗੇ ਭੇਜਦੇ ਆ, ਫਾਈਲ ਕਿਸੇ ਹੋਰ ਤੋਂ ਲਵਾਉਂਦੇ ਆ, ਪਰ ਇੱਥੇ ਇਸ ਤਰ੍ਹਾਂ ਦੀ ਗੱਲ ਨਹੀਂ, ਇਹ ਖੁਦ ਫਾਈਲ ਲਾਉਂਦੇ ਆ। 2017 ਤੋਂ ਇਸ ਲਾਈਨ ਦੇ ਵਿੱਚ ਨੇ। ਮੈਂ ਖੁਦ ਇਹਨਾਂ ਨੂੰ ਪਰਸਨਲੀ ਜਾਣਦਾ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ, ਮੇਰੇ ਬੇਟੇ ਦਾ ਖੁਦ ਦਾ ਵੀਜ਼ਾ ਅਪਲਾਈ ਕੀਤਾ ਸੀ ਜੋ ਕਿ ਬਹੁਤ ਛੇਤੀ ਆ ਗਿਆ। ਉਹਦੇ ਸੰਬੰਧ 'ਚ ਹੀ ਅਸੀਂ ਇੱਥੇ ਆਏ ਸੀ, ਤਾਂ ਮੈਂ ਦੇਖਿਆ ਵੀ ਇੱਥੇ ਹੋਰ ਵੀ 15-16 ਬੱਚੇ ਆਏ ਨੇ ਜਿਨ੍ਹਾਂ ਦੇ ਪੇਰੈਂਟਸ ਨਾਲ ਆਏ ਨੇ, ਤਾਂ ਸੋਚਿਆ ਵੀ ਕਿਉਂ ਨਾ ਲੋਕ ਭਲਾਈ ਦੇ ਲਈ ਇਹ ਤੁਹਾਡੇ ਤੱਕ ਵੀ ਵੀਡੀਓ ਸਾਂਝੀ ਕੀਤੀ ਜਾ ਸਕੇ, ਤਾਂ ਕਿ ਤੁਸੀਂ ਜਿਹੜੇ ਧੂਰੀ, ਮਲੇਰਕੋਟਲਾ, ਬਰਨਾਲਾ ਜਾਂ ਹੋਰ ਤੁਸੀਂ ਦੂਰ ਨੇੜਿਓਂ ਵੀ ਕਰ ਸਕਦੇ ਹੋ। ਮੈਨੂੰ ਜਗਦੀਪ ਜੀ ਨੇ ਦੱਸਿਆ ਵੀ ਹਰਿਆਣੇ ਦੇ ਲੋਕ ਵੀ ਇੱਥੇ ਆਉਂਦੇ ਆ, ਬਠਿੰਡੇ ਦੇ ਲੋਕ ਵੀ ਇੱਥੇ ਆਉਂਦੇ ਆ। ਤੁਸੀਂ ਇੱਕ ਵਾਰੀ ਫੋਨ ਤੇ ਇਹਨਾਂ ਨਾਲ ਸੰਪਰਕ ਕਰਕੇ ਰਾਏ ਜ਼ਰੂਰ ਲੈਣੀ ਹੈ। ਰਾਏ ਕਰਨ ਦੀ ਕੋਈ ਫੀਸ ਨਹੀਂ ਹੈਗੀ, ਕੰਸਲਟੈਂਸੀ ਫੀਸ ਕੋਈ ਨਹੀਂ ਲੈਂਦੇ। ਜਦੋਂ ਮਰਜ਼ੀ ਤੁਸੀਂ ਸਵੇਰ ਦੇ 9 ਤੋਂ ਸ਼ਾਮ ਦੇ 6 ਵਜੇ ਤੱਕ ਇਹਨਾਂ ਨੂੰ ਕਾਲ ਕਰੋ, ਤਾਂ ਤੁਹਾਨੂੰ ਹਰ ਤਰ੍ਹਾਂ ਦੀ ਚੰਗੀ ਸਲਾਹ ਦਿੱਤੀ ਜਾਊ। ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਹੋ, ਜਾਂ ਕੋਈ ਸਪਾਊਸ ਵੀਜ਼ਾ ਲਵਾਉਣਾ ਚਾਹੁੰਦੇ ਹੋ, ਜਾਂ ਤੁਸੀਂ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ, ਕਿਸੇ ਵੀ ਤਰ੍ਹਾਂ ਦੇ ਵੀਜ਼ੇ ਲਈ, ਜਾਂ ਤੁਸੀਂ ਏਅਰ ਟਿਕਟਾਂ ਵੀ ਲੈਣੀਆਂ ਨੇ, ਏਅਰ ਟਿਕਟ ਦੇ ਲਈ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅੱਛਾ ਜਗਦੀਪ ਜੀ, ਹੋਰ ਤੁਸੀਂ ਕੋਈ ਕਈ ਮੈਨੂੰ ਪਤਾ ਲੱਗਿਆ ਵੀ ਬਹੁਤ ਪੁਰਾਣੇ ਅੜੇ ਹੋਏ ਕੇਸ ਕੱਢੇ ਨੇ ਤੁਸੀਂ,
ਹਾਂਜੀ ਬਿਲਕੁਲ,
ਕੋਈ ਇਸ ਤਰ੍ਹਾਂ ਦਾ ਦੱਸੋ ਵੀ ਜਿਨ੍ਹਾਂ ਦਾ ਬਹੁਤ ਟਾਈਮ ਬਾਅਦ, ਇੱਕ ਤੁਸੀਂ ਦੱਸਦੇ ਸੀ ਕਿ 12 ਸਾਲ ਬਾਅਦ ਉਹਨਾਂ ਦਾ ਵੀਜ਼ਾ ਆਇਆ, ਜਿਹੜੇ ਕਿ ਬਹੁਤ ਪਰੇਸ਼ਾਨ ਹੋ ਚੁੱਕੇ ਸੀ ਘੁੰਮ ਫਿਰ ਕੇ, ਜਿਹੜੇ ਹਿੰਮਤ ਹਾਰ ਗਏ ਸੀ ਬਿਲਕੁਲ ਹੀ।
ਹਾਂਜੀ ਉਹ ਬਿਲਕੁਲ ਜੀ, ਉਹ ਗੁੜੀਆ ਅੱਜ ਆਈ ਹੋਈ ਆ। ਤੇ ਪਹਿਲੀ ਚੀਜ਼ ਤਾਂ 12 ਸਾਲ ਦਾ ਗੈਪ ਸੀਗਾ।
ਜੀ ਹਾਂਜੀ,
ਦੂਸਰੀ ਚੀਜ਼ ਉਹਦੇ ਵਿੱਚ ਅਗਰ ਅਚੀਵਮੈਂਟ ਮੰਨੀਏ ਤਾਂ ਵਿਦਇਨ 1 ਡੇ ਵੀਜ਼ਾ ਸਕੋਰ ਹੋਇਆ ਸੀਗਾ ਉਹ।
ਵੈਰੀ ਗੁੱਡ
ਤੇ ਸੈਕੰਡ ਥਿੰਗ ਉਹਦੇ ਵਿੱਚ 12 ਸਾਲ ਦਾ ਗੈਪ, 6 ਮੰਥਸ ਫੀਸ।
ਜੀ।
ਹਾਲਾਂਕਿ ਆਪਣੇ SDS case ਦੇ ਵਿੱਚ ਆਪਾਂ ਅੱਜ ਜੇ ਨਾਰਮਲੀ ਕਰੀਏ ਤਾਂ ਪ੍ਰੋਸੀਡ ਕਰਦਾ ਹਰ ਬੰਦਾ 1 ਸਾਲ ਦੀ ਫੀਸ ਭਰ ਕੇ, ਪਰ ਉਹਨਾਂ ਦੀ 6 ਮਹੀਨਿਆਂ ਦੀ ਫੀਸ ਨਾਲ ਆਪਾਂ ਕੇਸ ਲਗਾਇਆ ਸੀ ਤੇ ਵਿਦਇਨ 1 ਡੇ ਵੀਜ਼ਾ ਆਇਆ ਸੀ ਜੀ।
ਹਾਂਜੀ ਜੀ ਜੀ ਜੀ। ਸੋ ਦੋਸਤੋ, ਸਿਰਫ 6 ਮਹੀਨੇ ਦੀ ਫੀਸ ਭਰੀ ਹੈ ਤੇ ਵਿਦਨ 1 ਡੇ ਵੀਜ਼ਾ ਆਇਆ। ਤੁਸੀਂ ਵੀ ਜੇ ਤੁਹਾਨੂੰ ਕਿਸੇ ਪਾਸਿਓਂ ਨਿਰਾਸ਼ਾ ਮਿਲੀ ਆ ਤਾਂ ਮੈਂ ਇਹੀ ਕਹੂੰਗਾ, ਦਾ ਦਿੱਲੀ ਟਰੈਵਲ ਨੂੰ ਇੱਕ ਵਾਰ ਜ਼ਰੂਰ ਫੋਨ ਤੇ ਸੰਪਰਕ ਕਰੋ, ਤੁਹਾਡੀ ਹਰ ਸਮੱਸਿਆ ਦਾ ਹੱਲ ਹੋਊ। ਬਾਕੀ ਆਪਾਂ ਹੁਣ ਕਲਾਇੰਟ ਆਉਣਗੇ, ਉਹਨਾਂ ਨੂੰ ਮਿਲਾਉਂਦੇ ਆ, ਤੁਹਾਨੂੰ ਸਟੂਡੈਂਟਾਂ ਨੂੰ ਮਿਲਾਉਂਦੇ ਆ, ਉਹਨਾਂ ਦਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰਦੇ ਆ।